ਕਰਦੇ ਕਰਦੇ ਤੇ ਲੌਂਗੋਵਾਲ ਤੋਂ ਆਕਾਸ਼ ਮਸੀਹ ਨਾਮ ਹੈ ਇਹਦਾ, ਉਹਨੂੰ ਤੇ ਗ੍ਰਿਫਤਾਰ ਕਰਕੇ ਤੇ 4000 ਰੁਪਈਆ ਵੀ ਤੇ ਮੋਬਾਈਲ ਵੀ ਤੇ ਜਿਸ ਚਾਕੂ ਦੇ ਨਾਲ ਉਹਨਾਂ ਦੇ ਵਾਰ ਕੀਤਾ ਸੀਗਾ, ਉਹ ਵੀ ਬਰਾਮਦ ਕਰ ਲਿਆ।
ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਪੁਲਿਸ ਵੱਲੋਂ ਇੱਕ ਲੁੱਟ ਦੀ ਵਾਰਦਾਤ ਨੂੰ ਟ੍ਰੇਸ ਕਰਦੇ ਹੋਏ ਇੱਕ ਵਿਅਕਤੀ ਨੂੰ ਲੁੱਟ ਦੇ ਸਮਾਨ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਸਬ ਇੰਸਪੈਕਟਰ ਅਸ਼ੋਕ ਕੁਮਾਰ, ਸਿੰਬਲ ਚੌਂਕੀ ਇੰਚਾਰਜ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਐਸਐਸਪੀ ਬਟਾਲਾ ਸੁਹੇਲ ਮੀਰ ਆਈਪੀਐਸ ਦੇ ਹੁਕਮਾਂ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਉਹਨਾਂ ਕਿਹਾ ਕਿ ਬੀਤੀ 30 ਦਸੰਬਰ ਨੂੰ ਜੋ ਕਸ਼ਮੀਰੀ ਇੱਥੇ ਆ ਕੇ ਆਪਣਾ ਕਾਰੋਬਾਰ ਕਰਦੇ ਹਨ ਅਤੇ ਉਹ ਕੰਬਲ ਵੇਚਦੇ ਹਨ, ਉਹਨਾਂ ਪਾਸੋਂ ਦੋ ਨੌਜਵਾਨਾਂ ਨੇ, ਜੋ ਕਿ ਮੋਟਰਸਾਈਕਲ ਤੇ ਸਵਾਰ ਸਨ, ਚਾਕੂ ਮਾਰ ਕੇ ਲੁੱਟ ਕੀਤੀ ਗਈ ਸੀ, ਜਿਸ ਵਿੱਚ 4000 ਰੁਪਈਆ ਅਤੇ ਇੱਕ ਮੋਬਾਈਲ ਲੁੱਟਿਆ ਗਿਆ ਸੀ। ਉਹਨਾਂ ਕਿਹਾ ਕਿ ਇਸ ਵਾਰਦਾਤ ਨੂੰ ਟ੍ਰੇਸ ਕਰਦੇ ਹੋਏ ਆਕਾਸ਼ ਮਸੀਹ, ਜੋ ਕਿ ਲੌਂਗੋਵਾਲ ਦਾ ਰਹਿਣ ਵਾਲਾ ਹੈ, ਉਸ ਨੂੰ ਕਾਬੂ ਕੀਤਾ ਗਿਆ ਹੈ, ਜਿਸ ਪਾਸੋਂ ਲੁੱਟ ਦੇ ਪੈਸੇ ਅਤੇ ਮੋਬਾਈਲ ਬਰਾਮਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇੱਕ ਮੋਟਰਸਾਈਕਲ ਵੀ ਬਰਾਮਦ ਹੋਇਆ ਹੈ, ਜਿਸ ਉੱਪਰ ਇਹਨਾਂ ਨੇ ਨਕਲੀ ਨੰਬਰ ਪਲੇਟ ਲਗਾਈ ਹੋਈ ਸੀ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਦਾ ਇੱਕ ਸਾਥੀ ਅਜੇ ਕਾਬੂ ਕਰਨਾ ਬਾਕੀ ਹੈ। ਇਸ ਮੌਕੇ ਸਬ ਇੰਸਪੈਕਟਰ ਅਸ਼ੋਕ ਕੁਮਾਰ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
30/12/24 ਨੂੰ ਨਾ ਕਸ਼ਮੀਰੀ ਆਏ ਨੇ ਸਾਡੇ ਇੱਥੇ ਤੇ ਕੀ ਕੰਬਲ ਵਗੈਰਾ ਵੇਚਦੇ ਨੇ। ਤਿੰਨ ਜਾਣੇ ਗਾਂਧੀ ਕੈਂਪ ਤੋਂ ਸਬਜ਼ੀ ਲੈ ਕੇ ਤੇ ਵਾਪਸ ਆ ਰਹੇ ਸੀਗੇ। 12:30 ਵਜੇ ਦੇ ਕਰੀਬ ਮੋਟਰਸਾਈਕਲ ਤੇ ਦੋ ਤੇ ਕੀ ਸਵਾਰ ਆਏ ਆ, ਜਿਨ੍ਹਾਂ ਨੇ ਉਹਨਾਂ ਕੋਲੋਂ 4000 ਰੁਪਈਆ ਤੇ ਇੱਕ ਕੋਲੋਂ ਤੇ ਮੋਬਾਈਲ ਖੋਹ ਲਿਆ। ਉਹ ਜਿਹੜਾ ਅਸੀਂ ਇਹਦੀ ਤੇ ਤਫਤੀਸ਼ ਤੇ ਕਰ ਰਹੇ ਸੀਗੇ, ਕਰਦੇ ਕਰਦੇ ਤੇ ਲੌਂਗੋਵਾਲ ਤੋਂ ਆਕਾਸ਼ ਮਸੀਹ ਨਾਮ ਹੈ ਇਹਦਾ, ਉਹਨੂੰ ਤੇ ਗ੍ਰਿਫਤਾਰ ਕਰਕੇ ਤੇ 4000 ਰੁਪਈਆ ਵੀ ਤੇ ਮੋਬਾਈਲ ਵੀ ਤੇ ਜਿਸ ਚਾਕੂ ਦੇ ਨਾਲ ਉਹਨਾਂ ਦੇ ਵਾਰ ਕੀਤਾ ਸੀਗਾ, ਉਹ ਵੀ ਬਰਾਮਦ ਕਰ ਲਿਆ। ਇਹ ਤੇ ਲੌਂਗੋਵਾਲ ਦਾ ਰਹਿਣ ਵਾਲਾ ਜੀ। ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਇੱਥੇ। ਮੋਟਰਸਾਈਕਲ ਤੇ ਜਾਅਲੀ ਇਹਨਾਂ ਨੇ ਨੰਬਰ ਪਲੇਟ ਲਾਈ ਆ ਤੇ ਇਹਨਾਂ ਤੋਂ ਅਜੇ ਹੋਰ ਵੀ ਤੇ ਤਫਤੀਸ਼ ਚੱਲ ਰਹੀ ਆ। ਹੋਰ ਵੀ ਲੁੱਟਾਂ ਖੋਹਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਵਾ, ਉਹਨਾਂ ਨੂੰ ਤੇ ਟ੍ਰੇਸ ਹੋਣ ਦੀ ਆਸ। ਸਰ, ਤੇ ਚਾਕੂ ਨਾਲ ਵਾਰ ਕੀਤਾ ਜੀ ਉੱਤੇ। ਚਾਕੂ ਬਰਾਮਦ ਕਰ ਲਿਆ ਗਿਆ ਜੀ। 4000 ਰੁਪਈਆ ਵੀ ਬਰਾਮਦ ਕਰ ਲਿਆ, ਮੋਬਾਈਲ ਵੀ ਬਰਾਮਦ ਕਰ ਲਿਆ।